ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਔਰ ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੰਘਾਂ ਦੇ ਕੋਲੋਂ ਮੀਟ ਕਿਉਂ ਬਣਵਾਇਆ ਸੀ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦ ਹਜ਼ੂਰ ਸਾਹਿਬ ਦੀ ਧਰਤੀ ਤੇ ਗਏ ਤਾਂ ਉੱਥੇ ਇੱਕ ਸਾਧੂ ਚ ਧਿਆਨ ਧਰ ਕੇ ਬੈਠਾ ਹੋਇਆ ਸੀ, ਜਿਸ ਦਾ ਨਾਮ ਮਾਧੋ ਦਾਸ ਸੀ ਅਤੇ ਉਸ ਮਾਧੋ ਦਾਸ ਦੇ ਭਗਤ ਉਸ ਦੇ ਚਾਰੋਂ ਤਰਫ ਬੈਠੇ ਹੋਏ ਸਨ। ਤਾਂ ਉਸ ਵੇਲੇ ਉਸ ਮਾਧੋ ਦਾਸ ਦਾ ਇੱਕ ਸ਼ਰਧਾਲੂ ਦੌੜ ਕੇ ਉਹਨਾਂ ਦੇ ਕੋਲ ਆਉਂਦਾ ਹੈ ਅਤੇ ਆ ਕੇ ਕਹਿਣ ਲੱਗਾ ਕਿ ਮਹੰਤ ਜੀ, ਸਾਡੇ ਡੇਰੇ ਉੱਤੇ ਕੋਈ ਆਇਆ ਹੈ ਜਿਸ ਨੇ ਸਾਡੇ ਡੇਰੇ ਦੀ ਮਰਿਆਦਾ ਨੂੰ ਭੰਗ ਕਰ ਦਿੱਤਾ ਹੈ ਅਤੇ ਕਹਿਣ ਲੱਗਾ, ਜਿਸ ਸਥਾਨ ਤੇ ਸਾਡਾ ਪ੍ਰਸ਼ਾਦਾ ਪਾਣੀ ਬਣਦਾ ਹੈ, ਜਿਸ ਸਥਾਨ ਤੇ ਅਸੀਂ ਭੋਜਨ ਤਿਆਰ ਕਰਦੇ ਹਾਂ, ਉਹਨਾਂ ਨੇ ਉਸ ਸਥਾਨ ਤੇ ਬੱਕਰੇ ਦਾ ਮੀਟ ਤਿਆਰ ਕੀਤਾ ਹੈ ਅਤੇ ਉਹ ਤੁਹਾਡੇ ਪਲੰਘ ਦੇ ਉੱਤੇ ਬੈਠ ਗਏ ਹਨ। ਤਾਂ ਮਾਧੋ ਦਾਸ ਦੇ ਸ਼ਰਧਾਲੂਆਂ ਦੇ ਵਿੱਚੋਂ ਇੱਕ ਸ਼ਰਧਾਲੂ ਉੱਠ ਕੇ ਕਹਿਣ ਲੱਗਾ ਕਿ ਇੰਨੀ ਹਿੰਮਤ ਕਿਹਨੇ ਕੀਤੀ? ਜਿਹਨੇ ਵੀ ਇਸ ਤਰ੍ਹਾਂ ਕੀਤਾ ਹੈ ਉਸ ਨੂੰ ਇਸ ਦਾ ਫਲ ਭੁਗਤਣਾ ਪਵੇਗਾ, ਨਤੀਜਾ ਭੁਗਤਣਾ ਪਵੇਗਾ। ਅਤੇ ਮਾਧੋ ਦਾਸ ਨੂੰ ਕਹਿਣ ਲੱਗਾ ਕਿ ਸਾਧੂ ਜੀ, ਤੁਸੀਂ ਸਭ ਤੋਂ ਪਹਿਲਾਂ ਤਾਂ ਜਾ ਕੇ ਉਹਨੂੰ ਉਸ ਪਲੰਘ ਦੇ ਉੱਤੋਂ ਹੇਠਾਂ ਸਿੱਟ ਦਿਓ ਅਤੇ ਉਸ ਤੋਂ ਬਾਅਦ ਹੀ ਉਹਨਾਂ ਦੇ ਬਾਰੇ ਪੁੱਛਣਾ। ਤਾਂ ਮਾਧੋ ਦਾਸ ਕਹਿਣ ਲੱਗਾ, ਮੈਂ ਉਸ ਸਾਧੂ ਕੋਲੋਂ ਜਾ ਕੇ ਪੁੱਛਣਾ ਨਹੀਂ ਹੈ, ਬਲਕਿ ਮੈਂ ਤਾਂ ਉਸ ਨੂੰ ਆਪਣੀਆਂ ਸ਼ਕਤੀਆਂ ਦੇ ਨਾਲ ਮੈਂ ਉਸ ਨੂੰ ਪਲੰਘ ਸਮੇਤ ਹੀ ਇੱਥੇ ਆਪਣੇ ਸਾਹਮਣੇ ਲੈ ਕੇ ਆਵਾਂਗਾ। ਸਾਧ ਸੰਗਤ ਜੀ, ਐਦਾਂ ਹੋਇਆ ਨਹੀਂ। ਮਾਧੋ ਦਾਸ ਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ ਕਿ ਹੇ ਮਾਧੋ ਦਾਸ, ਅੰਧਕਾਰ ਦੇ ਅੰਧੇਰੇ ਵਿੱਚੋਂ ਨਿਕਲ ਕੇ ਸਚਾਈ ਦੇ ਪ੍ਰਕਾਸ਼ ਵਿੱਚ ਜਾ। ਤਾਂ ਇਹ ਬਚਨ ਸੁਣ ਕੇ ਮਾਧੋ ਦਾਸ ਨੇ ਆਪਣੇ ਸੇਵਕਾਂ ਨੂੰ ਪੁੱਛਿਆ ਕਿ ਜਿਹੜੀ ਆਵਾਜ਼ ਮੈਨੂੰ ਸੁਣਾਈ ਦਿੱਤੀ ਹੈ ਉਹ ਤੁਹਾਨੂੰ ਵੀ ਸੁਣਾਈ ਦਿੱਤੀ ਹੈ ਜਾਂ ਨਹੀਂ? ਤਾਂ ਉਹ ਕਹਿਣ ਲੱਗੇ ਕਿ ਨਹੀਂ ਸਾਧੂ ਜੀ, ਸਾਨੂੰ ਤਾਂ ਕੋਈ ਆਵਾਜ਼ ਨਹੀਂ ਸੁਣਾਈ ਦਿੱਤੀ। ਅਤੇ ਮਾਧੋ ਦਾਸ ਨੂੰ ਉਸ ਤੋਂ ਬਾਅਦ ਫਿਰ ਇੱਕ ਆਵਾਜ਼ ਹੋਰ ਸੁਣਾਈ ਦਿੰਦੀ ਹੈ ਕਿ ਹੇ ਮਾਧੋ ਦਾਸ, ਉਸ ਪਰਮਾਤਮਾ ਦੀ ਆਵਾਜ਼ ਕੇਵਲ ਕੇਵਲ ਆਤਮਾ ਹੀ ਸੁਣ ਸਕਦੀ ਹੈ ਅਤੇ ਆਤਮਾ ਦੀ ਆਵਾਜ਼ ਕੇਵਲ ਉਹ ਪਰਮਾਤਮਾ ਹੀ ਸੁਣ ਸਕਦਾ ਹੈ। ਕੇਵਲ ਭਗਤੀ ਦੇ ਨਾਲ ਮਨ ਨੂੰ ਸ਼ਾਂਤੀ ਨਹੀਂ ਮਿਲਦੀ, ਮਨ ਨੂੰ ਵੀ ਇਕਾਗਰ ਕਰਨਾ ਪੈਂਦਾ ਹੈ। ਅੱਜ ਤੇਰਾ ਕੋਈ ਮੰਤਰ ਤੇਰੇ ਕੰਮ ਨਹੀਂ ਆਵੇਗਾ। ਤਾਂ ਇਹ ਆਵਾਜ਼ ਸੁਣ ਕੇ ਮਾਧੋ ਦਾਸ ਸੋਚਣ ਲੱਗਾ ਕਿ ਮੇਰੇ ਡੇਰੇ ਉੱਤੇ ਪਹੁੰਚਣ ਵਾਲਾ ਕੋਈ ਕੋਈ ਆਮ ਆਦਮੀ ਨਹੀਂ ਹੈ।
ਤਾਂ ਮਾਧੋ ਦਾਸ ਇਸ ਤਰ੍ਹਾਂ ਮਨ ਦੇ ਵਿੱਚ ਸੋਚਦਾ ਹੋਇਆ ਆਪਣੀ ਕੁਟੀਆ ਵਿੱਚ ਪਹੁੰਚਦਾ ਹੈ। ਤਾਂ ਜਾ ਕੇ ਉਹ ਦੇਖਦਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ
ਉਸ ਦੇ ਪਲੰਘ ਉੱਤੇ ਵਿਰਾਜਮਾਨ ਸਨ
ਅਤੇ ਚਾਰ ਸਿੰਘ ਗੁਰੂ ਪਾਤਸ਼ਾਹ ਜੀ ਦੇ ਪਿੱਛੇ ਸਜੇ ਹੋਏ ਹਨ। ਤਾਂ ਸੰਗਤ ਜੀ, ਜਦ ਮਾਧੋ ਦਾਸ ਵੈਰਾਗੀ ਦੀ ਮੁਲਾਕਾਤ ਗੁਰੂ ਪਾਤਸ਼ਾਹ ਜੀ ਦੇ ਨਾਲ ਹੁੰਦੀ ਹੈ,
ਤਾਂ ਉਹਨਾਂ ਚਾਰਾਂ ਸਿੰਘਾਂ ਦੇ ਵਿੱਚੋਂ ਇੱਕ ਸਿੰਘ ਕਹਿਣ ਲੱਗਾ
ਕਿ ਮਾਧੋ ਦਾਸ, ਤੂੰ ਇਹ ਸੋਚ ਰਿਹਾ ਹੈ ਨਾ
ਕਿ ਅਸੀਂ ਤੁਹਾਡੀ ਕੁਟੀਆ ਦੀ ਮਰਿਆਦਾ ਭੰਗ ਕਰ ਦਿੱਤੀ ਹੈ। ਤਾਂ ਇਹ ਗੱਲ ਸੁਣ ਕੇ ਮਾਧੋ ਦਾਸ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮਾਫ਼ ਕਰ ਦਿਓ, ਮੇਰੇ ਸਥਾਨ ਉੱਤੇ ਨਿਰਦੋਸ਼ ਜੀਵਾਂ ਦੀ ਹੱਤਿਆ ਹੋਈ ਹੈ
ਅਤੇ ਹੁਣ ਮੈਂ ਇਸ ਸਥਾਨ ਤੇ
ਧਿਆਨ ਨਹੀਂ ਲਾ ਸਕਦਾ।
ਤਾਂ ਮਾਧੋ ਦਾਸ ਦੀ ਇਹ ਗੱਲ ਸੁਣ ਕੇ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਾਧੋ ਦਾਸ, ਇਹੀ ਗੱਲ ਤਾਂ ਮੈਨੂੰ ਸਮਝ ਨਹੀਂ ਆ ਰਹੀ ਕਿ ਬਾਹਰ ਲੋਕ ਨਿਰਜੀਵਾਂ ਨੂੰ ਬੱਕਰੀ ਦੀ ਤਰ੍ਹਾਂ ਹਲਾਲ ਕਰ ਰਹੇ ਹਨ।
ਇਹੋ ਜਿਹਾ ਕਿਹੜਾ ਮੰਤਰ ਹੈ
ਜੋ ਹੋ ਰਹੇ ਇਸ ਅੱਤਿਆਚਾਰ ਤੇ ਤੇਰਾ ਧਿਆਨ ਨਹੀਂ ਜਾਣ ਦਿੰਦਾ? ਇਸ ਲਈ ਮੇਰੀ ਇੱਕ ਗੱਲ ਮੰਨ, ਇੱਕ ਵਾਰ ਫਿਰ ਆਪਣਾ ਸਫ਼ਰ ਸ਼ੁਰੂ ਕਰ। ਰਸਤੇ ਦੇ ਵਿੱਚ ਤੈਨੂੰ ਇੱਕ ਗਰੀਬ ਕਿਸਾਨ ਅਤੇ ਰੋਂਦੇ ਹੋਏ ਲੋਕ ਦਿਖਾਈ ਦੇਣਗੇ। ਉਹਨਾਂ ਕੋਲੋਂ ਤੂੰ ਉਹਨਾਂ ਦਾ ਹਾਲ ਪੁੱਛਣਾ ਅਤੇ ਉਹਨਾਂ ਦੀ ਮੁਸਕਰਾਹਟ ਦੇ ਪਿੱਛੇ ਬੈਠਾ ਹੋਇਆ ਪਰਮਾਤਮਾ ਤੇਰੀ ਰਾਹ ਤੇਰੀ ਰਾਹ ਦੇਖ ਰਿਹਾ ਹੈ,
ਤੇਰਾ ਇੰਤਜ਼ਾਰ ਕਰ ਰਿਹਾ ਹੈ।
ਤਾਂ ਗੁਰੂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਮਾਧੋ ਦਾਸ ਕਹਿਣ ਲੱਗਾ
ਕਿ ਹੇ ਅੰਤਰਜਾਮੀ,
ਤੁਸੀਂ ਕੌਣ ਹੋ? ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ
ਕਿ ਮੈਂ ਉਹੀ ਹਾਂ ਜਿਹਨੂੰ ਤੂੰ ਜਾਣਦਾ ਹੈ।
ਤਾਂ ਉਸ ਵੇਲੇ ਫਿਰ ਮਾਧੋ ਦਾਸ ਨੇ ਆਪਣੇ ਹੱਥ ਜੋੜ ਲਏ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਾਧੋ ਦਾਸ, ਏਦਾਂ ਨਹੀਂ, ਤੂੰ ਆਪਣੇ ਅੰਦਰ ਦੀਆਂ ਅੱਖਾਂ ਦੇ ਨਾਲ ਦੇਖ।
ਤਾਂ ਉਸ ਵੇਲੇ ਫਿਰ ਭਾਈ ਮਾਧੋ ਦਾਸ
ਅੰਤਰ ਧਿਆਨ ਹੋ ਜਾਂਦੇ ਹਨ।
ਤਾਂ ਉਸ ਨੂੰ ਮਹਿਸੂਸ ਹੁੰਦਾ ਹੈ ਅਤੇ ਕਹਿਣ ਲੱਗਾ
ਕਿ ਤੁਸੀਂ ਤਾਂ ਸਾਕਸ਼ਾਤ ਗੁਰੂ ਗੋਬਿੰਦ ਸਿੰਘ ਜੀ ਹੋ। ਤਾਂ ਗੁਰੂ ਪਾਤਸ਼ਾਹ ਜੀ ਦਾ ਇੱਕ ਸਿੰਘ ਕਹਿਣ ਲੱਗਾ ਕਿ ਹਾਂ ਮਾਧੋ ਦਾਸ,
ਜਿਵੇਂ ਹੀ ਗੁਰੂ ਪਾਤਸ਼ਾਹ ਜੀ ਨੂੰ
ਤੇਰੇ ਬਾਰੇ ਪਤਾ ਲੱਗਿਆ,
ਤਾਂ ਗੁਰੂ ਪਾਤਸ਼ਾਹ ਜੀ ਉਸੇ ਵੇਲੇ ਤੇਰੇ ਡੇਰੇ ਵੱਲ ਚਲੇ ਆਏ।
ਤਾਂ ਮਾਧੋ ਦਾਸ ਕਹਿਣ ਲੱਗਾ ਕਿ ਮੇਰੇ ਇਹੋ ਭਾਗ ਹਨ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ,
ਮਾਧੋ ਦਾਸ, ਤੂੰ ਆਪਣੇ ਭਾਗਾਂ ਨੂੰ ਹੋਰ ਜਗਾ
ਅਤੇ ਤੂੰ ਕਰਮਵੀਰ ਹੈ, ਜਿਸ ਕਰਮ ਲਈ ਤੂੰ ਇਸ ਧਰਤੀ ਤੇ ਆਇਆ ਹੈ ਉਸ ਦੀ ਕਮਾਨ ਸੰਭਾਲ ਲੈ। ਤੇਰਾ ਸੁਭਾਅ ਤਾਂ ਸ਼ਿਕਾਰੀਆਂ ਵਾਲਾ ਹੈ ਅਤੇ ਜ਼ਾਲਮਾਂ ਦੇ ਸਤਾਏ ਹੋਏ ਉਹ ਮਾਸੂਮ ਲੋਕ ਓਨੇ ਹੀ ਬੇਕਸੂਰ ਹਨ ਜਿੰਨੇ ਤੇਰੇ ਤੀਰ ਨਾਲ ਮਰੇ ਹੋਏ ਹਿਰਨ ਦੇ ਦੋ ਬੱਚੇ, ਜਿਨ੍ਹਾਂ ਨੇ ਪੈਦਾ ਹੋਣ ਤੋਂ ਪਹਿਲਾਂ ਹੀ ਤੇਰੇ ਤੀਰ ਦੇ ਸਾਹਮਣੇ ਦਮ ਤੋੜ ਦਿੱਤਾ। ਪਹਿਲਾਂ ਤਾਂ ਤੂੰ ਆਪਣੇ ਤੀਰ ਤੋੜੇ ਸਨ ਅਤੇ ਉਸ ਤੋਂ ਬਾਅਦ ਫਿਰ ਤੂੰ
ਕਮਾਨ ਸੁੱਟ ਦਿੱਤੀ ਸੀ।
ਉਸ ਪੀੜਾ ਨੇ ਤੈਨੂੰ ਮਾਧੋ ਦਾਸ ਬਣਾ ਦਿੱਤਾ।
ਤਾਂ ਗੁਰੂ ਪਾਤਸ਼ਾਹ ਜੀ ਦੇ ਇਹ ਬਚਨ ਸੁਣ ਕੇ
ਮਾਧੋ ਦਾਸ ਭਾਵੁਕ ਹੋ ਗਿਆ ਅਤੇ ਕਹਿਣ ਲੱਗਾ, ਅੰਤਰਯਾਮੀ ਹੋ ਗੁਰੂ ਪਾਤਸ਼ਾਹ ਜੀ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਹਾਂ ਮਾਧੋ ਦਾਸ,
ਤੁਸੀਂ ਕੌਣ ਹੋ? ਤਾਂ ਭਾਈ ਮਾਧੋ ਦਾਸ ਕਹਿਣ ਲੱਗਾ, ਮੈਂ ਤੁਹਾਡਾ ਬੰਦਾ ਹਾਂ।
ਅਤੇ ਮਾਧੋ ਦਾਸ ਜੀ ਕਹਿਣ ਲੱਗੇ ਕਿ
ਉਹ ਕੌਣ ਪਾਪੀ ਹੈ ਜਿਨ੍ਹਾਂ ਨੇ ਬੇਕਸੂਰ ਲੋਕਾਂ ਦਾ ਖੂਨ ਵਹਾ ਦਿੱਤਾ? ਇਹ ਸੁਣ ਕੇ ਕਹਿਣ ਲੱਗੇ ਕਿ ਕੀ ਸਜ਼ਾ ਦੇਵੋਗੇ ਤੁਸੀਂ ਉਹਨਾਂ ਨੂੰ?
ਗੁਰੂ ਪਾਤਸ਼ਾਹ ਜੀ ਕਹਿਣ ਤੰਤਰ ਮੰਤਰ ਦੇ ਨਾਲ ਉਹਨਾਂ ਦਾ ਮੰਜਾ ਪਲਟ ਦੇਵੋਗੇ। ਤਾਂ ਇਹ ਸੁਣ ਕੇ ਮਾਧੋ ਦਾਸ ਕਹਿਣ ਲੱਗਾ, ਤੰਤਰ ਮੰਤਰ ਵਾਲੇ ਮਾਧੋ ਦਾਸ ਦੀ ਤਾਂ ਮੌਤ ਹੋ ਗਈ ਤੁਹਾਡੇ ਦਰਸ਼ਨ ਕਰਨ ਨਾਲ। ਪਾਤਸ਼ਾਹ ਜੀ, ਹੁਣ ਜੋ ਹੈ ਉਹ ਤੁਹਾਡੇ ਸਾਹਮਣੇ ਤੁਹਾਡਾ ਬੰਦਾ ਹੈ।
ਤੁਸੀਂ ਇਸ ਬੰਦੇ ਨੂੰ ਐਸਾ ਸਿੱਖ ਬਣਾਓ ਕਿ ਜਿਸ ਦੀ ਤਲਵਾਰ
ਕਿਸੇ ਬੇਗੁਨਾਹ ਉੱਤੇ ਨਾ ਉੱਠੇ ਅਤੇ ਕਿਸੇ ਪਾਪੀ ਨੂੰ ਬਖਸ਼ੇ ਨਾ। ਇਹ ਸੁਣ ਕੇ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਤੈਨੂੰ ਐਸਾ ਬਹਾਦਰ ਸਿਪਾਹੀ ਬਣਾਵਾਂਗੇ
ਜੋ ਇਨਸਾਨੀਅਤ ਦੇ ਦੁਸ਼ਮਣਾਂ ਨੂੰ
ਲੋਹੇ ਦੇ ਚਨੇ ਚਬਾ ਦੇਵੇਗਾ। ਤੈਨੂੰ ਅਸੀਂ ਗਰੀਬਾਂ ਅਤੇ ਮੁਗਲਾਂ ਦੀ ਸਤਾਈ ਜਨਤਾ ਦਾ ਸਹਾਈ ਖਾਲਸਾ ਬਣਾਵਾਂਗੇ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਭਾਈ ਮਾਧੋ ਦਾਸ ਨੂੰ ਬੰਦਾ ਸਿੰਘ ਬਹਾਦਰ ਬਣਾ ਦਿੱਤਾ। ਇਸ ਤਰ੍ਹਾਂ ਭਾਈ ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਬਣ ਗਏ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਬਣ ਗਏ। ਤਾਂ ਇੱਥੇ ਗੁਰੂ ਪਾਤਸ਼ਾਹ ਜੀ ਨੇ ਭਾਈ ਮਾਧੋ ਦਾਸ ਦੇ ਡੇਰੇ ਤੇ
ਮਾਸ ਪਕਾ ਕੇ ਉਸ ਦੀ ਸੁੱਤੀ ਹੋਈ ਆਤਮਾ ਨੂੰ ਜਗਾਇਆ। ਗੁਰੂ ਜੀ ਨੇ ਭਾਈ ਮਾਧੋ ਦਾਸ ਨੂੰ ਦੱਸਿਆ ਕਿ ਕਿਸ ਤਰ੍ਹਾਂ ਮੁਗਲ ਇਨਸਾਨਾਂ ਨੂੰ ਕਿ ਕਿਸ ਤਰ੍ਹਾਂ ਮੁਗਲ ਇਨਸਾਨਾਂ ਨੂੰ ਬੱਕਰੇ ਦੀ ਤਰ੍ਹਾਂ ਹਲਾਲ ਕਰ ਰਹੇ ਹਨ
ਅਤੇ ਤੂੰ ਆਪਣੇ ਹੀ ਅਭਿਮਾਨ ਵਿੱਚ ਜੀ ਰਿਹਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।